57,000 ਮਾਨਤਾਨ ਹੋ ਗਿਆ।
ਕਿਹਾ ਤਾਂ ਇਹਨੇ ਬਾਹਲਾ ਘੱਟ ਕਹਿੰਦਾ, ਕੋਈ ਗੱਲ ਨਹੀਂ, 560 ਦਾ ਦੇ ਦੇ।
560 ਦਾ ਲੈ ਜਿਓ।
ਕੋਈ ਪਰਵਾਹ ਇਹ ਅੱਜ ਡਿਲੀਵਰੀ ਕਰਾਂਗੇ ਇਹਦੀ ਅੱਜ।
ਮੈਂ ਕਿ ਤਾਂ ਹੀ ਤੂੰ ਵੱਡਾ ਵੱਡਾ ਗੇਅਰ ਲਾ ਕੇ ਨਾ ਗਾਹਾਂ ਨਾ ਗਿਆ, ਉਹਦੀ ਪਲਾਂਘ ਤੋਂ ਵੱਡੀ ਪੱਟ ਲਈ ਵੀ ਇਹ ਹੋ ਗਿਆ ਕੰਮ।
70,000।
76,000 ਰੁਪਏ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ, 24 ਸਪੀਡਾਂ ਦੇ ਵਿੱਚ ਆ।
ਹਜੇ ਹੋਰ ਵੀ ਹੋ ਜੂਗਾ ਬਾਅਦ ਦੇ ਵਿੱਚ ਮਾਮਲਾ। 3,33,000 ਸਾਰੇ ਦੀਏ।
ਠੀਕ ਹੈ, 3 ਲੱਖ।
3,33,333 ਰੁਪਏ 33 ਪੈਸੇ
ਠੀਕ ਹੈ, ਇਹ ਤੋਂ ਫਿਰ ਮਾਨਤਾਨ ਜਿਵੇਂ ਕਹਿੰਦੇ 57,000 ਰੁਪਏ ਹੋ ਗਿਆ, 57,000 ਰੁਪਏ ਮਾਨਤਾਨ ਹੋ ਗਿਆ ਇਹਦੇ ਚੋਂ।
ਹੋ ਗਿਆ।
ਇਹ 50,000 ਰੁਪਏ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ ਜੇ ਐਵੇਂ ਲੈਣਾ।
ਹਜੇ
ਚੱਲ 60 ਕਰੂਗਾ ਪੂਰਾ, 60,000 ਮਾਨਤਾਨ ਹੋ ਗਿਆ ਆਹ ਟਰੈਕਟਰ ਦੇ ਵਿੱਚੋਂ।
ਡੰਡਾ ਫੱਟੀ ਜ਼ਿੰਮੇਵਾਰੀ
40 HP ਦੇ ਵਿੱਚ ਆ ਗਿਆ ਜੀ ਫਾਰਮ ਟਰੈਕ, ਗੇਅਰ ਇੰਜਨ ਹੈਗਾ ਜਮਾ ਓਕੇ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਰੁਪਈਆ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਤਲਵੰਡੀ ਸਾਬੋ ਦੇ ਵਿੱਚ ਤੇ ਦਿਨ ਅੱਜ ਬੁੱਧਵਾਰ ਤੇ ਆਪਣੇ ਨਾਲ ਆ ਇੱਧਰ ਹੈਪੀ ਸ਼ਰਮਾ।
ਬਾਈ ਸਤਿ ਸ਼੍ਰੀ ਅਕਾਲ,
ਜਿਵੇਂ ਕਹਿ ਦਈਏ ਮੰਡੀ ਤੇ ਅੱਜ ਗਏ ਨਹੀਂ, ਇਹ ਫਿਰਦੇ ਘਰੀ ਆ।
ਕੀ ਹਾਲ ਆ ਬਾਈ?
ਇਹਦਾ ਰਾਜ ਦਾ ਸਾਲ ਚੱਲ ਓਕੇ ਰਿਪੋਰਟ ਜਮਾ ਓਕੇ ਆ।
ਕੀ ਹਾਲ ਆ? ਹੋਰ ਘਰ ਪਰਿਵਾਰ ਠੀਕ ਹੈ ਜੀ? ਮੋਸਟ welcome ਬਾਈ ਤੁਹਾਡਾ ਇੱਥੇ।
ਹਾਂਜੀ, ਤੇ ਮੰਡੀ ਹੁੰਦੇ ਹੋਏ ਅਸੀਂ ਇੱਥੇ ਪਹੁੰਚ ਗਏ। ਤੂੰ ਮੈਨੂੰ ਐ ਤੂੰ ਮੰਡੀ ਕਿਉਂ ਨਹੀਂ ਗਿਆ?
ਮੰਡੀ ਵੀਰੇ ਜਾਣ ਦੀ ਲੋੜ ਹੀ ਨਹੀਂ, ਤੁਸੀਂ ਜ਼ਰੂਰਤ ਪੂਰੀ ਇੱਥੇ ਇੱਥੇ ਮੰਡੀ ਲਿਖਤੀ।
ਅੱਛਾ, ਅਸੀਂ ਆ ਜਾਂਦੇ ਆ, ਲੈਣ ਵਾਲੇ ਆ ਜਾਂਦੇ ਆ। ਠੀਕ ਹੈ,
ਗੱਲ ਐਕਚੁਅਲੀ ਪਤਾ ਕੀ ਗੱਲ ਆ, ਸਤਨਾਮ ਗੁੱਸਾ ਤਾਂ ਨਹੀਂ ਕਰਦਾ।
ਹਾਂਜੀ। ਨਾ ਨਾ,
ਮੇਰਾ ਮਨ ਇਹ ਕਹਿੰਦਾ ਕਿ ਮੈਂ ਟਰੈਕਟਰ ਵੇਚਾਂ ਤੇ ਆਪਦੇ ਵੇਚਾਂ, ਕੀ ਗਲਤ ਗੱਲ ਆ?
ਠੀਕ ਹੈ।
ਹੁਣ ਆਓ ਬੈਠੇ ਤਿੰਨ ਚਾਰ ਬਾਈ, ਦੋ ਬੈਠੇ ਹਨਾ,
ਹੂੰ ਹੂੰ
ਜੇ ਇਹਨਾਂ ਦੇ ਲੋਨ ਨਹੀਂ ਹੁੰਦੇ ਹਨਾ ਜਾਂ ਗੱਲਬਾਤ ਆ, ਪੇਮੈਂਟ ਮੈਂ ਪੁੱਠੀ ਮੋੜਦਾ ਹੁੰਦਾ।
ਹੂੰ
ਕੀ ਗਲਤ ਗੱਲ ਆ ਜੀ?
ਜ਼ਰੂਰੀ ਹੈ, ਜ਼ਰੂਰੀ ਹੈ ਤਾਂ।
ਮਤਲਬ ਜੇਕਰ ਤੂੰ ਹੋਰ ਕਰਦੇ ਨਾ, ਪੇਮੈਂਟ ਵਾਪਸ ਨਹੀਂ ਮੁੜਦੀ,
ਇੱਧਰ ਮੁੜਦੀ ਹੈ।
ਇੱਧਰ ਮੁੜਦੀ ਆ। ਆਪਾਂ ਘਰੇ ਬੈਠੇ ਆ ਵੀਰੇ, ਨਾ ਇੱਥੇ ਕਮਿਸ਼ਨ ਲੈਣ ਲੱਗੇ ਆਪਾਂ, ਨਾ ਦੇਗੇ ਹਨਾ, ਆਪਾਂ ਖੁਦ ਦੇ ਮਾਲਕ ਆ ਮੰਡੀ, ਆ ਮੰਡੀ ਦੇ।
ਠੀਕ ਹੈ, ਸਿੱਧਾ ਹੀ ਸੌਦਾ।
ਇਹ ਗਲਤ ਗੱਲ ਆ?
ਠੀਕ ਹੈ,
ਨਾ ਆਪਾਂ ਇੱਥੇ ਜੇਬਾਂ ਪਾੜ ਕੇ ਨਾ ਪੜਵਾ ਕੇ।
ਠੀਕ ਹੈ,
ਕੀ ਗਲਤ ਗੱਲ ਆ ਜੀ? ਔਨ the spot ਨਾਲ ਦੀ ਨਾਲ ਸਾਰਾ ਕੁਝ ਇੱਥੇ ਹੀ ਹੁੰਦਾ।
ਠੀਕ ਹੈ।
ਜੀ ਇੱਕ ਆ ਬਾਈ ਜੀ ਵੀ ਆ ਗਏ।
ਇੱਧਰ ਮਿਲਾ ਤੇ ਹੁਣ ਸਿੱਧੇ। ਠੀਕ ਹੈ,
ਕੀ ਹਾਲ ਆ ਵੀਰੇ? ਹੋ ਠੀਕ ਹੋ? ਦਿੱਲੀ ਵਾਲਿਓ ਬਾਈ ਕਿੱਥੋਂ ਆਏ ਸੀ?
ਠੀਕ ਹੈ।
ਆਏ ਜਾਂ ਆ ਜਾ ਬਾਊ, ਇਸੇ ਬਾਤ ਕਰਨਾ ਜਰਾ, पूछ क्या
ਆਜੋ ਆਜੋ ਆਜੋ। ਹਾਂਜੀ, ठीक है। कहाँ से आए हो आप?
ਬਾਈ ਦਿੱਲੀ ਸੇ।
दिल्ली से, जहाँ पर ट्रैक्टर लेने के लिए।
ਹਾਂ,
ਸਿਕੰਦਰ ਮਾਨ ਦੇਖ, ਮੈਂ ਦਿੱਲੀ ਤੋਂ ਪਰੇ ਤੇ ਉਠੇ, ਉਰੇ ਟਰੈਕਟਰ ਹੀ ਨਹੀਂ ਮਿਲਿਆ ਤੇਰਾ।
ठीक है,
ਮਿਲਿਆ ਨਹੀਂ ਤਾਂ ਤਾਂ ਹੀ ਤਾਂ ਆਏ ਆ ਇੱਥੇ।
ठीक है,
ਨਹੀਂ, ਐਡੀ ਦੂਰੋਂ ਕਿਉਂ ਆਇਆ?
ਬਾਈ ਤੁਹਾਡੀਆਂ ਵੀਡੀਓ ਦੇਖਦੇ ਰਹਿੰਦੇ ਆ, ਠੀਕ ਹੈ, ਵੀਡੀਓ ਦੇਖਦੇ ਆ ਵੀ ਸਾਨੂੰ ਪਸੰਦ ਆਈ ਆ ਤੁਹਾਡੀ ਵੀਡੀਓ ਦੇਖਦੇ ਆ, ਤੁਹਾਡੀਆਂ ਗੱਲਾਂ ਪਸੰਦ ਆਉਂਦੀਆਂ, ਜੋ ਗੱਲ ਆ ਹਕੀਕਤ ਦੱਸਦਾ ਬੰਦਾ।
ठीक है, ठीक है, ਠੀਕ ਹੈ।
ਇਸ ਗੱਲ ਦੇ ਮਾਰੇ ਬਈ ਐਡੀ ਦੂਰੋਂ ਚੱਲ ਕੇ ਆਏ।
ਨਹੀਂ, ਤੈਨੂੰ ਇੱਕ ਹਕੀਕਤ ਹੋਰ ਦੱਸਾਂ ਮੈਂ,
ਹਾਂਜੀ,
ਹਾਂ
ਤੇਰੇ ਦਿੱਲੀ ਕੰਨੀ ਸਾਡੇ ਨੂੰ ਟਰੈਕਟਰ ਸਸਤਾ ਮਿਲ ਜਾਂਦਾ,
ਹਾਂ,
ਲੈਣੀ ਨਹੀਂ ਲੈਣਾ ਨਹੀਂ ਜਦੋਂ
ਆਗਰੇ ਉਗਰੇ ਕੰਨੀ ਜਮੀ ਸਸਤਾ ਮਿਲ ਜਾਂਦਾ ਬਾਈ, ਘੱਟੋ ਘੱਟ
ਆਗਰੇ
ਆਪ ਬਾਈ
50,000 ਸਸਤਾ ਮਿਲ ਜਾਂਦਾ ਸਾਡੇ ਨਾਲੋਂ।
ਵੀਰੇ, ਸਸਤਾ ਤਾਂ ਸਸਤਾ ਥੋੜਾ ਦੇਖਣਾ ਗਾ, ਵਿਸ਼ਵਾਸ ਵੀ ਦੇਖਣਾ ਬੰਦਾ।
ਵਿਸ਼ਵਾਸ ਦੇਖਣਾ।
ਵਿਸ਼ਵਾਸ ਵੀ ਹੁੰਦਾ ਬੰਦੇ ਤੇ, ਬੰਦੇ ਦਾ ਵਿਸ਼ਵਾਸ ਤੇ ਫਿਰ ਕੀ ਕਰ ਲਾਂਗੇ, ਫਿਰ ਲੈ ਕੇ ਕੀ
ਫਿਰ ਜੇ ਉੱਤੇ ਲੱਖ ਰੁਪਇਆ ਲਾਤਾ, ਉਹ ਤਾਂ ਕੀ ਫਾਇਦਾ ਫਿਰ? ਸਸਤੇ ਇਕੱਲੇ ਰੋਈ ਚੱਲ।
ਸਤਨਾਮ, ਆ ਕੀ
ਕਰ ਲਾਂਗੇ ਸਸਤੇ ਨੂੰ?
ਠੀਕ ਹੈ, ਹੈਂ,
ਹੋ ਗਿਆ ਹੁਣ?
ਸਸਤੇ ਵਾਲਾ ਵੀ ਕਰ ਲਾ।
ਆ ਕੀ ਹੋ ਗਿਆ ਹੈ?
ਇਹਦਾ ਕੰਮ ਟੇਢਾ ਹੋ ਗਿਆ ਹੈ। ਠੀਕ ਹੈ,
ਸਸਤਾ ਲੈ ਕੇ ਕਰ ਕੀ ਲਵਾਂਗੇ?
ਦੇਖ ਲਓ ਬਾਈ,
ਤੇ
ਸਸਤਾ 50,000 ਰੁਪਏ ਸਸਤਾ ਕਰੋਗੇ ਤੇ ਐ ਨਹੀਂ ਪਤਾ ਲੱਖ ਰੁਪਇਆ ਹੋਰ ਲੱਗ ਜੇ।
350 ਕਿਲੋਮੀਟਰ ਅਸੀਂ ਮੈਂ ਲਾਲਾ ਇੱਥੋਂ ਨਾਲੋਂ 50 ਤੋਂ 70 ਹਜ਼ਾਰ ਟਰੈਕਟਰ ਸਸਤਾ ਮਿਲ ਜਾਂਦਾ ਦਿੱਲੀ ਕਨੀ ਬਈ, ਆਗਰੇ ਕਨੀ, ਉਧਰ ਨੂੰ ਪਰੇ ਨੂੰ।
ਮਿਲਦਾ ਮਿਲਦਾ।
ਮਿਲਦਾ ਵੀਰੇ, ਪਰ ਲੈਣੇ ਨਹੀਂ ਜਦੋਂ ਆਪਾਂ,
ਤੇ ਉਹ ਇੱਥੇ ਤੂੰ ਕੀ ਲੈਣ ਆਇਆ?
ਠੀਕ ਹੈ।
ਲੈਣੇ ਨਹੀਂ ਜਦੋਂ ਆਪਾਂ ਉੱਥੋਂ।
ਅਸੀਂ ਗਹਿਣਾ ਲੈਣ ਆਏ ਆ, ਗਹਿਣਾ
ਤੂੰ ਕੀ ਲੈਣ ਆਇਆ ਇੱਥੇ?
ਮੈਂ ਟਰੈਕਟਰ
ਗਹਿਣਾ ਲੈਣ ਆਇਆ ਇਹ।
ਲੈਣ ਆਏ ਆ। ਜਿਹੜਾ ਵਿਸ਼ਵਾਸ ਵਾਲਾ ਗਹਿਣਾ ਉਹ ਲੈਣ ਆਏ ਆ।
ਠੀਕ ਹੈ।
ਆਹੀ ਤਾਂ ਗੱਲਾਂ ਮਾਰਦੀਆਂ, ਆਹੀ ਤਾਂ ਮੇਰੇ ਵੀਰਾਂ ਦੀਆਂ ਗੱਲ।
ਠੀਕ ਹੈ। ਤੇ ਟਰੈਕਟਰ ਅੱਜ ਬਾਈਆਂ ਨੂੰ ਯਾਰ ਦੇ ਕੇ ਤੋਰਾਂਗੇ ਇੱਥੇ।
ਦੇ ਤਾਂ ਜੀ ਇਹਨੂੰ ਕੱਲ ਸੌਦਾ ਕਰਤਾ, ਅੱਜ ਬਸ ਬੈਂਕਿੰਗ ਦਾ ਕੰਮ ਇਹਦਾ ਕੰਪਲੀਟ ਕਰ ਦੇਣਾ ਤੇ ਇਹਨਾਂ ਦਾ ਬਸ ਸੌਦਾ ਹੀ ਭਰਨਾ ਨਾ।
ਇਹ ਤਾਂ ਨਿਬੜ ਗਿਆ। ਵਾਹ ਜੀ ਵਾਹ। ਠੀਕ ਹੈ, ਉਹ ਕਲੀਅਰ ਕਰਨ ਵਾਲਾ ਰਹਿ ਗਿਆ। ਟਰੈਕਟਰ ਦੇ ਕੇ ਤੋਰਨਾ ਇਹਨਾਂ ਨੂੰ ਹਨਾ ਅੱਜ।
ਤੂੰ ਇੱਕ ਮਿੰਟ ਖੜ ਜਾ ਹਦੇ, ਹੋਰ ਹੋਲਡ, ਇੱਕ ਮਿੰਟ ਹੋਲਡ ਹੋ ਜਾਓ।
ਅੱਛਾ ਅੱਛਾ, ਹੋਲਡ ਹੋ ਜੀਏ।
ਕਸਟਮਰ ਆਪਣੇ ਮਿੱਤਰ ਹੋਰ ਵੀ ਆ ਗਏ ਤੇ ਦੇਖਦਾ ਅੱਜ ਮੇਲੇ ਲਾਉਣ ਲੱਗਦੇ ਅੱਜ ਇੱਥੇ।
ਠੀਕ ਹੈ। ਠੀਕ ਹੈ।
ਤੇ ਇਹ ਕਿਰਪਾ ਨਾ ਬਾਈ ਆ ਝੋਟੇ ਦੀ ਤੇ ਸੋਡੀ ਹੈ ਵੀਰੇ, ਕਿ ਗਲਤ ਗੱਲ ਆ ਵੀਰੇ?
ਠੀਕ ਹੈ। ਸਹੀ ਗੱਲ ਆ।
ਇੰਨੀ ਔਕਾਤ ਦਾ ਮਾਲਕ ਹੈ ਨਹੀਂ ਸੀ ਜਿੰਨੇ ਜੋਗਰਾ ਤੁਸੀਂ ਕਰਤਾ।
ਠੀਕ ਹੈ। ਆ ਕੇ
ਕਿਵੇਂ ਆ ਜੱਟੋ, ਕਿਵੇਂ ਲਾਈਨ ਬਣਾਈ ਆਉਂਦੇ ਹੋ?
ਬਾਹਲੇ ਵਧੀਆ
ਬਾਲੇ ਵਧੀਆ ਕਹਿੰਦਾ।
ਮਸਾਂ ਭਾਲ ਗਿਆ ਜਮਾ।
ਗੱਲ ਕੀ ਹੈ ਯਾਰ ਇਹ?
ਹੋ ਠੀਕ ਹੋ ਜੀ?
ਕਿੱਧਰ ਫਿਰਦੇ ਹੋ?
ਬਸ ਇੱਥੇ ਤੇਰੇ ਕੋਲੇ ਸਾਰੀ ਮੰਡੀ ਚੋਂ ਭਾਲ ਕੇ ਮਸਾਂ ਆਏ।
ਨਹੀਂ, ਕਿੱਥੋਂ ਆਏ? ਕਿੱਥੋਂ ਆਏ?
ਭੰਮਿਆਂ ਤੋਂ ਆਏ, ਭੰਮੇ ਕਲਾਂ।
ਨਹੀਂ, ਤੁਹਾਨੂੰ ਟਰੈਕਟਰ ਨਾ ਉੱਥੇ 57 58 ਮੰਡੀਆਂ ਲੱਗਦੀਆਂ, ਤੈਨੂੰ ਟਰੈਕਟਰ ਨਹੀਂ ਮਿਲਿਆ ਉੱਥੇ?
ਜੇ ਨਹੀਂ ਮਿਲਿਆ ਤਾਂ ਹੀ ਤੇਰੇ ਕੋਲੇ ਆਏ ਆ।
ਠੀਕ ਹੈ।
ਸਤਨਾਮ, ਇਹ ਕੀ ਕਿਹੜੋ ਚਿੜੂ ਫਿਰ ਫਿਰੀ ਜਾਂਦੇ ਆ ਹੈ।
ਇਹ ਐਂ ਫਿਰਦਾ ਕਿਹੜੇ ਚਰੂਕੜੀ ਨੂੰ।
ਨਾ ਐਵੇਂ ਤਾਂ ਨਹੀਂ ਫੇਮਸ ਕਰਿਆ ਫਿਰ ਤੈਨੂੰ, ਕਿਸੇ ਗੱਲ ਨਾਲ ਨਹੀਂ
ਠੀਕ ਹੈ।
ਆਏ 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 ਹਾਏ ਹਾਏ,
ਕਰਿਆ।
ਠੀਕ ਹੈ।
ਮੈਂ ਲੈ ਵੀ ਮਿੱਤਰੋ, ਇਹ ਬਾਈ ਟਰੈਕਟਰ ਲਵੇ ਨਾ ਲਵੇ, ਆਪਾਂ ਗਿਫਟ ਜ਼ਰੂਰ ਦੇਵਾਂਗੇ ਤੁਹਾਨੂੰ।
ਹੂੰ। ਠੀਕ ਹੈ।
ਨਾ ਲਵਾਂਗੇ ਬਾਈ ਯਾਰ।
ਦੇਵਾਂਗੇ ਬਾਈ, ਸਾਰਿਆਂ ਨੂੰ ਦੇਵਾਂਗੇ।
ਹਾਂ
ਹੋਰ ਦੱਸੋ ਕਿਉਂ ਬਾਈ?
ਠੀਕ ਹੈ।
ਨਾ ਟਰੈਕਟਰ ਵੀ ਲਵਾਂਗੇ ਬਾਈ।
ਟਰੈਕਟਰ ਦਾ ਵੀ ਲਾਉਣ
ਠੀਕ ਹੈ।
ਐਡੀ ਦੂਰ
ਕੋਈ ਚੱਕਰ ਨਹੀਂ, ਟਰੈਕਟਰ ਦੀ ਕੋਈ ਪਰਵਾਹ ਨਹੀਂ
ਐਡੀ ਦੂਰੋਂ ਆਏ ਆ ਤੇਰੇ ਕੋਲੇ, ਦੇਖ ਮੰਡੀ ਚ ਭਾਲ ਕੇ ਇਹਦਾ ਘਰ ਨਹੀਂ ਥੋੜਾ ਮਾਮਾ ਆਪੇ ਭਾਲੂ।
ਠੀਕ ਹੈ, ਲੱਭ ਲਿਆ ਫਿਰ ਹੈਂ।
ਹੈ ਤਾਂ ਧਰਤੀ ਤੇ ਹੀ
ਬਾਕੀ ਸ਼ਰਮੇ ਦਾ ਹੈਗਾ ਬਾਈ ਬਰਾਂਤ ਜਿੱਦਾਂ ਦੇ
ਹੈਗਾ ਹੈਗਾ ਹੈਗਾ।
ਠੀਕ ਹੈ। ਹਾਂ।
ਹਾਂ ਗਾਲਾਂ ਦੇਈ ਜਾਣ
ਗਾਲਾਂ ਬਹੁਤ ਦਿੰਦੇ ਮੰਡੀ 'ਚ। ਦੱਸਿਆ ਕਿਸੇ ਨੇ ਤੈਨੂੰ ਕਿ ਸ਼ਰਮੇ ਦਾ ਘਰ ਕਿੱਧਰ ਆ, ਮੰਡੀ ਕਿੱਥੇ, ਦੱਸਿਆ ਕਿਸੇ ਨੇ?
ਠੀਕ ਹੈ।
ਤਾਂ ਬਈ ਘਰੇ ਹੋ ਮਹਾ ਨੰਬਰ ਦਿਓ
ਅੱਛਾ
ਠੀਕ ਹੈ।
ਤੇ ਲਾ ਕੇ ਨੰਬਰ ਉਹਦੀ ਆ ਗਏ ਤੇਰੇ ਕੋਲੇ।
ਠੀਕ ਹੈ।
ਮਿੱਤਰੋ,
ਟਰੈਕਟਰ ਵੀ ਸਾਨੂੰ ਕੋਕਾ ਪੀਸ ਦੇਣਾ ਬਾਈ ਬਣਦਾ।
ਮੈਂ ਗੱਲ ਨਹੀਂ ਕੋਈ ਟੈਨਸ਼ਨ, ਆਪਾਂ ਸਾਂਚਿਆਂ 'ਚ ਪਾਈ ਬੈਠੇ ਹਾਂ, ਹੁਣ ਕੱਢ ਕੇ ਧਰ ਦਾਂਗੇ।
ਦੇ ਕੇ ਤੁਰਾਂਗੇ। ਠੀਕ ਹੈ।
ਲੈ ਬਈ ਮਿੱਤਰੋ, ਗਾਲਾਂ ਤਾਂ ਮਿਲਦੀਆਂ, ਪਰ ਸਿਆਣੇ ਕਹਿੰਦੇ ਹੁੰਦੇ ਆ ਜਿੱਥੇ ਬੁਰਾਈ ਤੇ ਮਾੜਾ ਕੋਈ ਬੋਲੂ ਉਹ ਸੁਣ ਲੈਣਾ ਚਾਹੀਦਾ ਹੱਸ ਕੇ।
Incoming call from Sukhchain.
ਹੂੰ।
Sukhchain identified by Truecaller.
ਕਿਉਂ ਕਿਉਂ ਸੁਣ ਲੈਣਾ ਚਾਹੀਦਾ?
ਠੀਕ ਹੈ।
ਕਿਉਂਕਿ ਉਹ ਜੀ ਚੜ੍ਹਾਈ ਦੀਆਂ ਅਸਮਾਨ ਕੰਨੀ ਜਾਣ ਦੀਆਂ ਪੌੜੀਆਂ ਹੁੰਦੀਆਂ, ਪੌੜੀਆਂ ਹੁੰਦੀਆਂ ਨਾ।
ਹਾਂ, ਇਹਦਾ ਗੱਲ ਹੈਗੀ ਹੈ।
ਜੋ ਆਪਾਂ ਕਹਿੰਦੇ ਹਾਂ ਬਈ ਇਹ ਵਿਚਾਰਾ ਭਾਈ ਇਹ ਤਾਂ ਐਂ ਆ, ਇਹ ਵਿਚਾਰਾ ਇਹ ਆ, ਉਹ ਹੈ ਵਿਚਾਰਾ ਹੈ ਨਾ, ਉਹ ਥੱਲੇ ਨੂੰ ਖੂਹ ਵਾਲੀਆਂ ਪੌੜੀਆਂ ਹੁੰਦੀਆਂ ਜੀ।
ਠੀਕ ਹੈ।
ਬੁਰਾਈ ਵਾਲੀਆਂ ਤਾਂ ਨੂੰ ਜਾਂਦੀਆਂ ਜਾਂਦੀਆਂ ਹੁੰਦੀਆਂ ਨਾ।
ਉਹ ਤਾਂ ਨੂੰ ਜਾਂਦੇ ਆ। ਤੇ ਹੁਣ ਜਿਵੇਂ ਕਹਦੀਏ।
ਤੇ 2 ਮਿੰਟ ਦਿਓ ਜੱਟੋ, ਬੈਠੋ, ਚਾਹ ਚੂਹ ਪੀਓ, ਬਿਸਕੁਟ ਵਗੈਰਾ ਪਏ ਆ, ਛਕੋ।
ਕੜਕ ਕੇ ਬੋਲਿਆ ਕਰ।
ਮੈਂ ਇੱਕ
ਤੇ ਇੱਕ
ਬੋਲਿਆ ਕਰਿਆ ਪੂਰੀ ਚੜ੍ਹਦੀ ਕਲਾ ਨਾਲ।
ਇਹ ਦਬਦਾ ਦਬ ਜਾਂਦਾ, ਦਬਦਾ ਇਹ ਥੋੜਾ ਜਿਹਾ।
ਕਿਤੇ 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 ਤੇਰੀ ਆਵਾਜ਼ ਘੱਟ ਆਉਂਦੀ ਹੈ,
ਬਾ ਯਾਰ ਐ ਨਾ ਪਰੇਂਜਰ ਪਰੁੰਜਰ ਨਾ ਡਾਊਨ ਸੀ।
ਉਹ ਕਰਿਆ ਕਰ ਫੋਨ ਪੰਜ ਮੁੰਜ ਸੈੱਟ ਰੱਖਿਆ ਕਰ।
ਠੀਕ ਹੈ।
ਹਾਂ, ਹੁਣ ਅੱਜ ਮੈਂ ਰੱਖੀ ਹੈ ਬਾਈ।
ਤੇ ਅੱਜ ਦੇ ਪਹਿਲਾਂ ਤਾਂ ਇਹਨੂੰ ਸਾਇਲੈਂਟ ਕਰ, 2 ਮਿੰਟਾਂ ਬਾਅਦ ਬੋਲ ਪੈਂਦੀ ਹੈ। ਇਹਦਾ ਇਲਾਜ ਆ ਜੂਝ ਕੋਈ ਹੋਰ ਨਹੀਂ ਲਾਈਦਾ ਹੈਗਾ ਇਹਨੂੰ, ਬੜਾ ਬੰਦ ਕਰਤੇ।
ਇਹ ਤੁਸੀਂ ਬੋਲਣ ਲੱਗ ਭਰਾ, ਮੈਂ ਕੀ ਕਰਾਂ।
ਹੁਣ ਟਰੈਕਟਰਾਂ ਦੇ ਕੰਨੀ ਨੂੰ ਚੱਲਦੇ ਆ, ਜਿਵੇਂ ਕਹੀਏ ਬੜਾ ਲੰਬਾ ਨਹੀਂ ਕਰਦੇ ਕੰਮ। ਤੇ ਇਹ ਤੋਂ ਹੀ ਲੱਗ ਜਾ ਯਾਰ, ਕੋਲ ਖੜਾ ਆਪਣੇ ਹਾਲੈਂਡ 36 30 2022 ਮਾਡਲ ਆ, ਦੱਸੀ ਕਰਿਆ ਇਹਦੇ ਬਾਰੇ।
ਬਿਲਕੁਲ ਬਿਲਕੁਲ। 1 2, ਖੜ ਜਾਓ।
ਹਾਂਜੀ,
1 2 3 4 5 6 7
ਠੀਕ ਹੈ, ਠੀਕ ਹੈ,
8 9 10। ਲੈ ਹੁਣ ਪਰਵਾਹ ਦੇਖੀ, ਪੜਾਕੇ ਪੈਂਦੇ ਦੇਖੀ ਆਈ, ਬੋਲੀ ਚਲੋ।
ਠੀਕ ਹੈ, ਠੀਕ ਹੈ। ਆਹ ਦਾ ਸੁਣ 22 ਮਾਡਲ।
ਇਹ ਹੈਗਾ 2022 ਮਾਡਲ ਆ ਬਾਈ ਸਤਨਾਮ ਸਿੰਘ ਜੀ।
ਠੀਕ ਹੈ,
ਚਾਬੀ ਕਿਸੇ ਵੀ ਨਟ ਨੂੰ ਨਹੀਂ ਲੱਗੀ, ਮੱਖੀ ਜਿੰਨਾ ਦਾਗ ਨਹੀਂ ਟਰੈਕਟਰ ਤੇ, ਜਾਂ ਟਚਿੰਗ 1% ਨਹੀਂ, ਨਾਲ ਦੇ ਟਰੈਕਟਰ
ਠੀਕ ਹੈ, 22 ਮਾਡਲ ਆ, 22 ਮਾਡਲ ਆ ਜੀ, 50 HP ਜੂਜੀ ਗੇਅਰ ਦੇ ਵਿੱਚ ਆ, ਸੁਪਰ ਨਿਊ ਹਾਲੈਂਡ 3630 ਤੇ ਕੰਡੀਸ਼ਨ ਦਾ ਜੋ ਮਾਡਲ ਹੀ ਬਾਈ ਆ, ਟਰੈਕਟਰ ਪਿਆ ਸਾਰੀ ਨਵਾਂ।
ਜੋਜੀ ਗੇਅਰ। ਹੂੰ ਹੂੰ
ਤੇ ਹੁਣ ਜਿਵੇਂ ਕਿ ਦਿਖਾਤਾ ਸੀ ਪਹਿਲਾਂ ਵੀ ਇੱਕ ਦੋ ਵੀਡੀਓ 'ਚ ਦਿੱਤਾ ਟਰੈਕਟਰ ਇਹ।
ਬਿਲਕੁਲ ਬਿਲਕੁਲ।
ਤੇ ਰੇਟ ਹੁਣ ਇਹਦਾ ਹੈਗਾ 6,80,000।
ਲੈ ਮਿੱਤਰਾ, ਫਾਈਬਰ ਛਤਰੀ, ਘੋੜਾ ਬੈਂਪਰ ਤੇ ਲਾਈਟਾਂ ਜੇ ਲਵਾਉਣੀ ਆ ਤਾਂ 6.5 ਲੱਖ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਜੇ ਇਦਾਂ ਹੀ ਲੈਣਾ ਬਾਈ ਕਿਸੇ ਨੇ 6,30,000।
6,30,000 ਦਾ ਜੇ ਐਵੇਂ ਲੈਣਾ, ਤੇ 50,000 ਰੁਪਇਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ ਜੇ ਐਵੇਂ ਲੈਣਾ।
ਸਾਡੇ ਤਾਂ ਜੀ ਇਹਦੇ ਜਿਹੜੇ ਆਪਣੇ Discount ਪਏ ਆ ਜੇਬ 'ਚ, ਉਹ ਹੋਰ ਵੀ ਹੋ ਜਾਣੇ, ਕੀ ਤੇਲ ਚੇਂਜ ਹੋ ਗਿਆ, ਕੋਈ ਡੰਡਾ ਪਾਟੀ, ਕੋਈ ਤੇਲ, ਉਹ ਤਾਂ ਆਪਾਂ ਦੱਸਾਂਗੇ ਬਾਅਦ ਚ ਪ੍ਰੋਗਰਾਮ।
ਠੀਕ ਹੈ, ਠੀਕ ਹੈ। ਤੇ ਚਾਬੀ ਨਾਲ ਵੀ ਜਾਣਗੇ ਤਾਂ ਬਾਅਦ ਚ ਹੋਊ, ਹਜੇ ਆਫਰ ਦੇਣੇ ਆ। ਅੱਗੇ ਆ ਗਿਆ ਵਰਲਡ ਟਰੈਕ, ਇਹਦੇ ਬਾਰੇ।
2014 ਮਾਡਲ ਆ, ਪੰਜਾਬ ਨੰਬਰ ਹੈ ਵੀਰੇ।
ਹਾਂਜੀ,
ਰੇੜੂਆ ਵੀ ਚੱਲਦਾ ਵਧੀਆ, ਮਾਨਸਾ ਵਾਲਾ ਸਾਰਾ ਰੇਜਨ ਵਾਲਾ ਬਾਈ, ਸਾਰੀ ਅਸੈਸਰੀ ਜਿਹੜੀ ਵੀ ਦਿੰਦੀ ਆ ਵਿੱਚ ਹੀ ਆ।
ਠੀਕ ਹੈ। ਜਿੰਨੀ ਅਸੈਸਰੀ, ਠੀਕ ਹੈ, ਠੀਕ ਹੈ,
ਠੀਕ ਹੈ ਗੱਲ ਸਤਨਾਮ। 24 ਸਪੀਡਾਂ ਵਾਲਾ ਘੋੜਾ ਇਹ।
24 ਸਪੀਡਾਂ ਦੇ ਵਿੱਚ ਆ, 14 ਮਾਡਲ ਆ, ਜਿੰਨੀ ਅਸੈਸਰੀ ਆ ਸਾਰੀ ਨਾਲ ਮਿਲ ਜੂ। ਅਗਲੇ ਟਾਇਰ ਲੱਗਿਆ ਜਹਾਜ਼ੀ ਟਰੈਕਟਰ ਦੇ।
ਬਿਲਕੁਲ।
ਤੇ ਡਿਮਾਂਡ ਇਹਦੀ ਕਿੰਨੀ ਰੱਖੀ ਆ ਹੁਣ ਮੈਨੂੰ ਦੱਸ?
495।
495। ਕਿੰਨੇ ਦਾ?
ਮੈਂ ਨਹੀਂ ਕਹਿੰਦਾ ਇਹ ਹੈ ਜੈ ਜੀ ਗੱਲ ਕਰਕੇ ਡਾ ਦੇ ਯਾਰ, ਜਟਾ ਇਹ ਨਹੀਂ ਪਤੰਦਰ 57 ਮੰਡੀਆਂ ਛੱਡ ਕੇ।
4.5। 495। ਮੈਂ ਤੈਨੂੰ ਦੱਸਦਾ 495 ਮੰਗਿਆ, 4.5। ਹੁਣ ਤੂੰ ਦੱਸ।
ਤੂੰ ਹੀ ਦੱਸ ਦੇ ਯਾਰ, ਮੈਂ ਨਹੀਂ ਬੋਲਦਾ।
4.5 ਲੱਖ, 440।
ਸਹੀ ਦੱਸ ਦੇ। ਦੇ ਦਈਏ ਫਿਰ ਇੱਕ ਪਾ ਦਈਏ ਪੜਾਕੇ ਦੇ।
ਇੱਕ ਕਰ ਦੇ, ਪਾ ਦੇ, ਪਾ ਦੇ। ਹਾਂ,
4,19,000 ਦਾ ਰੇਟ ਦੇਣਾ।
ਠੀਕ ਹੈ। 4,19,000 ਦਾ ਤੇ ਮਾਨਤਾ ਨੇ ਇਹਦੇ 'ਚ ਤਾਂ ਜਿਵੇਂ ਕਹੀਏ 70,000 ਰੁਪਏ ਹੋ ਗਿਆ, 75,000।
75 ਹੋ ਗਿਆ ਮਿੱਠੇ, 76 76000।
76000 ਰੁਪਏ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ, 24 ਸਪੀਡਾਂ ਦੇ ਵਿੱਚ ਆ।
ਆਦੇ ਹੋਰ ਵੀ ਹੋ ਜੂਗਾ ਬਾਅਦ ਦੇ ਵਿੱਚ ਮਾਮਲਾ। ਮੰਨਦਾ ਕੋਈ ਦੇ ਕੇ ਦਿਖਾਵੇ ਭਰਾ।
ਠੀਕ ਹੈ, ਇਹ ਨਹੀਂ ਦਿੰਦਾ ਕੋਈ। ਅੱਗੇ ਆ ਗਿਆ ਜੀ ਮੈਸੀ ਸਮਾਰਟ 58 HP ਆ ਟਰੈਕਟਰ ਇਹ, ਤੇ 56 HP ਦੀ PTO power ਆ।
ਹਾਂਜੀ ਹਾਂਜੀ
PTO ਪਾਵਰ 56 HP ਕੱਢਦਾ, 58 HP ਦੇ ਵਿੱਚ ਆ, 9500 ਸਮਾਰਟ 3 ਸਪੀਡ ਆ।
ਹਾਂਜੀ।
ਤੇ ਟਾਇਰ ਨਾਲ ਦੇ ਆ
4G4 ਜੱਟਾ, 4 ਸਪੀਡ,
ਜਾਂ 4 ਸਪੀਡ ਟਾਇਰ ਨਾਲ ਦੇ ਆ,
ਕੀ ਬਾਤ ਹੈ। ਬਿਲਕੁਲ
ਟਾਇਰ ਨਾਲ ਦੇ। 21 ਮਾਡਲ,
ਬਿਲਕੁਲ, ਫਸਟ ਕੁਆਲਿਟੀ।
21 ਮਾਡਲ ਆ, ਪਹਿਲੇ ਨਾਮ ਆ ਟਰੈਕਟਰ।
ਬਿਲਕੁਲ
ਤੇ NOC ਤੁਹਾਨੂੰ ਮਿਲ ਜੂ, HR number ਨਾ, NOC ਮਿਲ ਜੂ,
ਬਿਲਕੁਲ ਜੀ। ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ ਵੀਰਾ।
ਲੋਨ ਫਾਈਨੈਂਸ ਹੋ ਜੂਗਾ। ਤੇ 6 ਲੱਖ ਤੇ 15,000 ਰੁਪਈਆ।
ਬਿਲਕੁਲ, ਉਡਾ ਦੇ ਜਿੰਨੇ ਮਰਜ਼ੀ ਉਡਾ ਦੇ,
ਕਿੰਨੇ ਦਾ ਹੁਣ? 6 ਲੱਖ 15, 560,
ਦੇ ਦਾਂਗੇ, ਦੇ ਦੇ ਦਾਂਗੇ।
560 ਦਾ, 560 ਦਾ ਲੈ ਜਾਓ, 55,000 ਮਾਨਤਨ ਹੋ ਗਿਆ।
ਲੈ ਵੀ ਮਿੱਤਰੋ, ਕਿਹਾ ਤਾਂ ਨੇ ਬਾਲਾ ਘੱਟ ਕਹਿੰਦਾ, ਕੋਈ ਗੱਲ ਨਹੀਂ, 560 ਦਾ ਦੇ ਦੇ, ਕੋਈ ਪਰਵਾਹ ਨਹੀਂ।
560 ਦਾ ਲੈ ਜਿਓ, 55,000 ਮਾਨਤਨ ਹੋ ਜੇ ਇਹਦੇ ਚੋਂ। ਪੜਾਕੇ ਦਾ ਪਾਉਣੇ ਆ, ਇੱਥੇ ਪਾਉਣਾ।
ਪੜਾਕਾ ਤਾਂ ਇੱਥੇ ਪਾਵਾਂਗੇ।
ਤੇ ਆਹ ਵਿਕਿਆ ਤਾਂ ਨਹੀਂ?
ਇਹ ਬਿਗ, ਇਹ ਬਿਗ, ਇਹ ਅੱਜ ਡਿਲੀਵਰੀ ਕਰਾਂਗੇ ਇਹਦੀ ਅੱਜ।
ਮੈਂ ਕਿ ਤਾਂ ਹੀ ਤੂੰ ਵੱਡਾ ਵੱਡਾ ਗੇਅਰ ਲਾ ਕੇ ਨਾ ਗਾਹਾਂ ਨਾ ਗਿਆ, ਉਹਦੀ ਬਲਾਂਗੇ ਤੋਂ ਵੱਡੀ ਪੱਟ ਲਈ ਵੀ ਇਹ ਹੋ ਗਿਆ ਕੰਮ।
ਇੱਕ 20/21।
ਤੇ ਇਹ ਕਿੰਨਾ ਮਾਡਲ ਆ? ਠੀਕ ਹੈ, 20 ਮਾਡਲ ਆ, 21 ਮਾਡਲ ਆ, 21 ਦੀ ਕਾਪੀ ਆ, 20 ਮਾਡਲ ਆ, 20 ਮਾਡਲ ਆ, 21 ਦੀ ਕਾਪੀ ਆ ਟਰੈਕਟਰ ਦੀ।
ਹਾਂਜੀ
ਤੇ ਟਾਇਰ ਇਹਦੇ ਨਾਲ ਦੀ ਆ ਮੈਨੂੰ ਲੱਗਦਾ ਯਾਰ, ਹਨਾ?
ਬਿਲਕੁਲ, ਜਮਾ ਜੀ ਜਮਾ, ਕੋਕਾ ਪੀਸ ਟਰੈਕਟਰ ਆ ਜੀ, 4 ਸਟਾਰ ਆ ਜੀ,
ਠੀਕ ਹੈ, 4 ਸਟਾਰ ਦੇ ਵਿੱਚ ਆ, ਸਵਰਾਜ 744।
ਐਫ ਮਾਡਲ ਆ ਜੀ ਇਹ।
ਠੀਕ ਹੈ,
ਇਹ ਚੱਲਿਆ ਵੀ ਕੁਛ ਨਹੀਂ ਜਟਾ ਇਹ।
ਠੀਕ ਹੈ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, 20 ਮਾਡਲ 21 ਦੀ ਕਾਪੀ ਆ।
ਰੁਪਈਆ ਹੀ ਆ ਬਾਈ, ਟਰੈਕਟਰ ਚਲਾ ਕੇ ਵਾਹ ਕੇ ਤਸੱਲੀ ਕਰਕੇ ਲੈ ਜਿਓ।
ਤੇ ਨੰਬਰ HR ਹੈ ਕਿ PB ਆ ਇਹ?
ਇਹ HR number ਆ ਜੀ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ, ਡਬਲ ਡਿਸਟ੍ਰੀਬਿਊਟਰ ਟਰੈਕਟਰ, ਰੁਪਈਆ ਹੀ ਹੈ ਜੀ।
ਠੀਕ ਹੈ, NOC ਮਿਲੂ ਜਾਣੀ ਇਹ ਤਾਂ। ਠੀਕ ਹੈ, ਠੀਕ ਹੈ,
ਲੈ ਤੇਰੀ ਵੀਡੀਓ ਦੇਖ ਕੇ ਆ ਜਾਣਾ, ਠੀਕ ਹੈ ਗੱਲ।
ਠੀਕ ਹੈ,
ਉਹ ਚਿੱਟੀ ਜੀ ਛਤਰੀ ਲਾ ਕੇ ਦੇ ਦੂ।
ਫਾਈਬਰ ਵਾਲੀ ਛਤਰੀ ਮਿਲ ਜੂ। ਠੀਕ ਹੈ, ਸੌਦਾ ਜਿੱਥੇ ਮਰਜ਼ੀ ਹੋ ਜੇ, ਛਤਰੀ ਮਿਲ ਜੂ।
ਹਾਂ, ਸੌਦਾ ਜਿੱਥੇ ਮਰਜੀ। ਹੋਰ ਦੱਸੋ।
ਤੇ ਡਿਮਾਂਡ ਮੂਡ ਕਿੰਨੀ ਕਰੀ ਆ ਹੁਣ?
ਦੇਖੋ 5.5
5.5 ਕਿੰਨੇ ਦਾ ਹੋਊ?
ਜਿੰਨੇ ਦਾ ਮਰਜੀ ਹੋ ਗਿਆ, ਹੋ ਲੈ ਜਾਓ।
ਪੂਰੇ 5, ਪੂਰੇ 5 ਦਾ, ਪੂਰੇ 5 ਦਾ ਲੈ ਜਾਓ ਯਾਰ, ਲੋਨ ਫਾਈਨੈਂਸ ਹੋ ਜੂ। ਆਹ 11 ਮਾਡਲ,
ਇਹ ਤਾਂ ਯਾਰ ਰੁਪਈਏ ਹੀ ਆ,
11 model, 3 speed,
double distributor,
double distributor ਆ, ਕਰੀਪਰ ਗੇਅਰ ਦੇ ਵਿੱਚ ਆ ਗਿਆ।
ਕਰੀਪਰ ਗੇਅਰ ਆ ਟਰੈਕਟਰ, ਰੁਪਈਏ ਦਾ ਰੁਪਈਆ ਸਤਨਾਮ ਆ
ਤੇ ਅਸੈਸਰੀ, ਠੀਕ ਹੈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਅਸੈਸਰੀ ਨਾਲ ਹੀ ਜਾਣੀ ਆ ਸਾਰੀ ਆਹ।
ਜਾ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਅਸੈਸਰੀ ਸਾਰੀ ਨਾਲ ਮਿਲ ਜੂ। ਤੇ ਸਲੈਂਸਰ ਵੀ ਮੈਨੂੰ ਤਾਂ ਨਵੇਂ ਲੱਗਿਆ ਲੱਗਦਾ ਯਾਰ, ਦੂਜਾ ਦੂਜਾ ਤਾਂ ਮਿਲੂਗਾ, ਨਵੇਂ ਲੱਗਿਆ ਲੱਗਦਾ ਜਮਾ।
ਦੋ ਆ ਜੀ, ਦੋ ਦੋ। ਇਹ ਆਪਾਂ ਨਵਾਂ ਲਾਇਆ ਜੀ, ਠੀਕ ਆ।
ਠੀਕ ਹੈ, ਇਹਦੇ ਨਾਲ ਬੜਕ ਬਦਲ ਜਾਂਦੀ ਆ ਟਰੈਕਟਰ ਦੀ।
ਇੱਕ ਗੱਲ ਹੋਰ ਆ, ਤੇਰੀ ਵੀਡੀਓ ਦੇਖ ਕੇ ਆ ਜਾਣਾ, ਘੋੜਾ ਬੈਂਪਰ ਦੇਵਾਂਗੇ ਗਿਫਟ, ਉੱਤੇ ਦੋ ਲਾਈਟਾਂ ਲਾ ਕੇ ਦੇਵਾਂਗੇ ਵੱਡੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਵੱਡੀਆਂ ਲਾਈਟਾਂ, ਘੋੜਾ ਬੰਪਰ।
ਕਿਉਂ ਜੀ, ਦੇਵਾਂਗੇ।
ਠੀਕ ਹੈ, 11 ਮਾਡਲ ਆ, 475,
ਦੇ ਦੇ ਯਾਰ, ਲੈ ਕੱਪੜੇ ਲਾ ਲਈ, ਜਿਹੜਾ ਵੀਰ ਆ ਗਿਆ।
4.5, ਚੱਲ 440,
ਟਰੈਕਟਰ ਦੇਵਾਂਗੇ ਜੀ ਇੱਕੋ ਹੀ ਰੇਟ।
ਹਾਂਜੀ।
4,19,000 ਦਾ ਦੇਊ, ਕਿਹੜਾ ਦਿੰਦਾ?
4,19,000 ਦਾ ਤੇ ਮਾਂ।
ਤੇ ਉਹ ਸਤਨਾਮ ਕੌਣ ਦਿੰਦਾ?
ਠੀਕ ਹੈ, 55,000 ਰੁਪਏ ਉੱਡ ਗਿਆ। 55 ਕਿਹਨੂੰ 56 ਉੱਡ ਗਿਆ।
4.15 ਦੇ ਦੇ।
ਠੀਕ ਹੈ, ਚੱਲ 60 ਕਰੂਗਾ ਪੂਰਾ, 60,000 ਮਾਨਤਾਨ ਹੋ ਗਿਆ ਆਹ ਟਰੈਕਟਰ ਦੇ ਵਿੱਚੋਂ।
ਡੰਡਾ ਫੱਟੀ, ਬੈਟਰੀ, ਇੰਜਨ ਦਾ ਤੇਲ।
4.15 ਦਾ ਲੈ ਜਿਓ। ਠੀਕ ਹੈ, ਡੰਡਾ ਫੱਟੀ ਇੰਜਣ ਦਾ ਤੇਲ ਮੈਂ ਪੂਰੇ ਦੀ ਰਹਿ ਜੂ ਫਿਰ ਤਾਂ ਦੁਬਾਰਾ ਚਾਰਜ ਸਾਰਾ ਕੁਝ ਲੱਗ ਗਿਆ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀਰੇ, ਮੈਂ ਹਾਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਬਾਹਲੇ ਇੱਕ ਮੈਨੂੰ ਮਾੜਾ ਕਹਿੰਦੇ ਤੇਲ ਚੇਂਜ ਕਿਉਂ ਕਰਦਾ, ਹੁਣ ਮੈਂ ਤੁਹਾਨੂੰ ਦੱਸਦਾ ਬਾਈ।
ਹੂੰ
ਮਿੱਤਰੋ, ਜਿਹੜਾ ਮੂੰਹ ਤੇ ਹੈ ਨਾ ਮੇਰੇ ਜ਼ੁਬਾਨ ਤੇ ਆ, ਉਹੀ ਆਪਣਾ ਮੂੰਹ ਤੇ ਆ।
ਹੂੰ
ਕਿਉਂ ਜੀ? ਮੈਂ ਤੇਲ ਚੇਂਜ ਕਿਉਂ ਕਰਦਾ, ਹੁਣ ਮੈਂ ਤੁਹਾਨੂੰ ਅਸਲੀਅਤ ਦੱਸਦਾ ਆਪਦੀ। 300-300 ਦੀਆਂ ਡੱਬੀਆਂ ਹੁੰਦੀਆਂ ਮਿੱਠਿਆ ਦੇ ਐਡੇ ਐਡੇ,
ਹੂੰ ਆਉਂਦਾ ਭਾਫ ਬਲੋ ਨਹੀਂ ਦੀਂਦੀ ਉਹਦੇ ਨਾਲ, ਬਲੋ ਮਾਰਨ ਹਟ ਜਾਣਾ ਟਰੈਕਟਰ।
ਭਾਫ ਜੀ ਹਟਾਉਣ ਵਾਲੀਆਂ, ਬੁਲਾਉਣ ਨਹੀਂ ਦਿੰਦੀ। ਮੈਂ ਬੰਦੇ ਖੜੇ ਨੂੰ, ਖੜੇ ਕੋਲ ਮੇਰੇ ਖੜੇ ਹੋਣ, ਸੌਦਾ ਕਰਨ ਤੋਂ ਬਾਅਦ ਤੇਲ ਮੈਂ ਸਾਰਾ ਇੰਜਨ ਵਾਸ਼ ਕਰਕੇ ਦਊਂਗਾ,
ਹੂੰ ਤੇ ਇਹਦੇ ਚ ਦੋ ਤਿੰਨ ਚੀਜ਼ਾਂ ਹੋਰ ਵੀ ਆ ਯਾਰ, ਜਿਵੇਂ ਹੁਣ ਮੰਨ ਕੇ ਚੱਲ, ਜਿਵੇਂ ਤੂੰ ਤੇਰੀ ਗੱਲ ਵਿਚਾਲੇ ਆ, ਤੇਲ ਕੀ ਖਰਾਬ ਖਰੂਬ ਆ ਮਾੜਾ, ਬੰਦਾ ਇਧਰੋਂ ਕਿਸਾਨ ਲੈ ਗਿਆ, ਜਿਵੇਂ ਹੁਣ ਕੰਮ ਦੀ ਰੋਤਾ ਬੰਦਾ ਕਰ ਦਿੰਦਾ ਘੌਲ ਯਾਰ ਵੀ ਸਿੱਧਾ ਕੰਮ ਲੈ, ਬਾਅਦ ਚ ਜਦੋਂ ਕੰਮ ਲੈ ਲਿਆ ਆਪਣਾ ਖੜ ਗਿਆ ਹਨਾ, ਉਦੋਂ ਬਦਲਾ ਦਾਂਗੇ।
ਧੋ ਕੇ ਦੇਊਂ।
ਇਹ ਨਾਲ ਦੀ ਨਾਲ ਚੇਂਜ ਹੋ ਜੇ ਨਾ ਤਾਂ ਅਗਲੇ ਨੂੰ ਫਾਇਦਾ ਹੋ ਜਾਂਦਾ ਹਨਾ।
ਬਿਲਕੁਲ, ਅਸੀਂ ਨਾ ਇਸੇ ਕਰਕੇ ਦਿੰਦੇ ਆ ਜੀ ਵਾਸ਼ ਕਰਕੇ, ਕਿ ਕੱਲ ਨੂੰ ਕੋਈ ਇਹ ਨਾ ਕਹੇ ਬਾਈ ਇਹਨੇ ਬਲੋ ਮਾਰਦਾ ਸੀ ਟਰੈਕਟਰ 'ਚ ਸ਼ੀਸ਼ੀ ਜੀ ਪਾਤੀ ਜੇ, ਉਹ ਕੈਮੀਕਲ ਪਾਤਾ, ਉਹ ਪਾਤਾ।
ਅੱਖਾਂ ਬੰਦ ਕਰਕੇ ਬੰਦੇ ਦੀ ਕੰਨ ਚੁੰਗਲ ਹੁੰਦੀ ਆ ਜਮਾ। ਠੀਕ ਹੈ, ਮਗਲੈਲ ਨਵਾਂ ਪਊਗਾ ਯਾਰ,
ਆਪਾਂ ਨਾਲ ਦੀ ਨਾਲ ਤੇਲ ਕੱਢੋ ਬਾਹਰ ਤੇ ਨਵਾਂ ਸਰਬੋ ਦਾ ਪਾਓ, ਠੀਕ ਹੈ।
ਪਾਓ ਵਿੱਚ ਇਹਦੇ ਤੇਲ।
ਬਸ ਕੁਛ ਨਹੀਂ ਕਰਨਾ, ਜਾਂ ਸਾਰਾ ਕੱਢ ਕੇ ਫਟੀ ਸੱਟ ਕੇ ਡੰਡਾ ਤੇ ਪਾ ਕੇ ਕਿੱਲੀ ਤੇ ਗੇਅਰ ਹੀ ਪਾਉਣਾ ਖੇਤ ਜਾ ਕੇ।
ਠੀਕ ਹੈ, ਗੇਅਰ ਹੀ ਪਾਉਣਾ ਜਾ ਕੇ, ਇੰਪਲੀਮੈਂਟ ਪਾਉਣਾ ਸਿੱਧਾ।
ਮੈਂ ਉਹੀ ਕਰਦਾ ਜੀ।
ਤੇ ਅੱਗੇ ਆ ਕਿੰਨਾ ਮਾਡਲ ਆ ਗਿਆ?
ਇਹ 14 ਮਾਡਲ, ਰਾਜਸਥਾਨ ਨੰਬਰ ਹੈ ਜੀ।
ਠੀਕ ਹੈ, 14 ਮਾਡਲ ਆ।
ਸਿਰਫ ਪਿਛਲੇ ਟਾਇਰਾਂ ਦੀ ਕਮੀ ਆ,
ਠੀਕ ਹੈ, ਪਿਛਲੇ ਟਾਇਰ ਜਿਵੇਂ ਕਰੀਏ ਮੰਗ ਰਿਹਾ, ਪਿਛਲੇ ਟਾਇਰ ਤਾਂ ਭਾਲਦਾ ਵੀ ਜਾ ਕੇ ਭਾਈ ਪਾ ਲਿਓ।
ਮੰਗ ਰਿਹਾ ਰੁਪਈਏ ਦਾ ਰੁਪਈਆ। ਸਤਨਾਮ, 58 HP tractor ਆ ਇਹ, ਕੋਈ 9000 ਨਹੀਂ ਦੇਣਾ ਕਿਸੇ ਨੇ ਜਿੰਨੇ ਦਾ ਆਪਾਂ 9500 ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਪਲੈਂਟਰੀ ਪਲੱਸ ਆ ਗਿਆ ਜੀ ਇਹ 58 ਚ ਪਲੈਂਟਰੀ ਪਲੱਸ।
ਹੈ ਪਲੰਟਰੀ ਪਲੱਸ ਹੈ ਜੀ ਇਹ।
ਤੇ ਮੈਨੂੰ ਐਂ ਦੱਸ ਦੀ NOC ਮਿਲ ਜੂ RJ 31?
ਮੈਂ ਕਿਹਾ ਕਿਆ ਪਤਾ, ਬੀਮਾ ਅਗਲੇ ਦਾ ਹੋਊਗਾ, ਬਾਕੀ ਖਰਚਾ ਮੇਰਾ।
NOC ਮਿਲ ਜੂ 14 ਮਾਡਲ ਦੇ ਵਿੱਚ। ਠੀਕ ਹੈ, ਤੇ ਇਹਦੀ ਡਿਮਾਂਡ ਕਿੰਨੀ ਹੈ ਹੁਣ?
ਪੈਸੇ ਰੱਖ ਲਿਓ
ਹੂੰ
20-30 ਹਜ਼ਾਰ ਰੁਪਇਆ, ਜਦੋਂ ਮੈਂ ਇਹਨੂੰ ਸੀ ਲਿਆਤੀ ਉਦੋਂ ਸਾਨੂੰ ਪੇਮੈਂਟ ਬਾਕੀ ਦੇ ਦਿਓ।
ਠੀਕ ਹੈ, ਪੇਮੈਂਟ ਕਰ ਦਿਓ। ਤੇ ਡਿਮਾਂਡ ਕਿੰਨੀ ਹੈ ਹੁਣ ਇਹਦੀ?
ਡਿਮਾਂਡ ਯਾਰ ਦੇ ਦੇ ਜਿੰਨੇ ਦਾ ਮਰਜ਼ੀ ਦੇ ਦੇ।
ਨਹੀਂ ਦੱਸ ਕਿੰਨੀ ਹੈ ਫਿਰ ਵੀ, ਉਦੋਂ ਬਾਅਦ ਅਸੀਂ ਕਰ ਲਾਂਗੇ ਹਿਸਾਬ ਚ ਤਾਂ।
3.75, 3.75।
3.75, 3.5
ਹਾਂ, ਸਹੀ ਜਿਹੜਾ ਯਾਰ ਦੇ ਦੇ ਪਰੇ।
ਤੂੰ ਦੱਸ ਹੁਣ ਫਿਰ ਇਹ ਤੋਂ ਬਾਅਦ ਤਾਂ।
ਟਰੈਕਟਰ ਦੇ ਦਾਂਗੇ ਬਾਈ ਤੁਹਾਨੂੰ 3 ਲੱਖ ਜੇ ਤਾਂ ਐਂ ਲੈਣਾ ਪੂਰੇ 3 ਲੱਖ ਦਾ ਹੀ ਰਹਿ ਜੂ, 9000 ਨਹੀਂ ਦਿੰਦਾ ਕੋਈ।
ਠੀਕ ਹੈ, ਠੀਕ ਹੈ, ਠੀਕ ਹੈ।
ਆਪਾਂ 9500 ਤਿੰਨ ਦਾ
ਪੂਰੇ ਤਿੰਨ ਦਾ ਲੈ, ਪੂਰੇ ਤਿੰਨ ਦਾ ਲੈ ਜਾਓ ਯਾਰ।
ਬਿਲਕੁਲ ਬਿਲਕੁਲ ਬਿਲਕੁਲ।
14 ਮਾਡਲ ਆ, 9500। ਤੇ ਆਹ ਇਹ ਤਾਂ ਗਿਆ ਮੁੱਲ ਦਾ ਹਨਾ।
ਸੋਲਡ, ਉਹ ਭਰੀ ਜਾਂਦੇ ਆ
ਠੀਕ, ਇਹਦਾ ਤਾਂ ਹੋ ਗਿਆ ਕੰਮ, ਇਹ ਵੀ ਸੋਲਡ ਹੋ ਗਿਆ।
ਕੇਸ ਇਹਦਾ
ਤੇ ਆਹ ਚੈਂਪੀਅਨ
ਚੈਂਪੀਅਨ ਹੈਗਾ।
ਇਹ ਆ ਗਿਆ ਜੀ 1 ਘੱਟ 40 HP।
ਇਹ 39 HP ਆ ਜੀ, 18 ਮਾਡਲ ਆ ਜੀ, ਪੰਜਾਬ ਨੰਬਰ ਆ, ਰੁਪਈਏ ਦਾ ਰੁਪਈਆ, ਗੇਅਰ ਇੰਜਨ ਦਾ ਟਰੈਕਟਰ ਆ ਸਤਨਾਮ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਟਰੈਕਟਰ ਦੇ ਕਲਮ ਲੱਗੀ ਹੋਵੇ ਤਾਂ ਆਪਣੀ ਜ਼ਿੰਮੇਵਾਰੀ
39 HP ਦੇ ਵਿੱਚ ਆ ਗਿਆ ਜੀ ਫਾਰਮ ਟਰੈਕ, ਗੇਅਰ ਇੰਜਨ ਹੈਗਾ ਜਮਾ ਓਕੇ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਰੁਪਈਆ।
ਪਿਛਲੇ ਟਾਇਰ ਹੈਗੇ JK ਦੇ ਲੱਗੇ ਵੇ ਤੇ ਅਗਲੇ ਟਾਇਰ ਹੈਗੇ ਆ ਇਹਦੇ MRF।
ਬਿਲਕੁਲ ਠੀਕ ਨਾਲ ਦੇ ਵੀਰੇ।
ਠੀਕ ਹੈ, ਟਾਇਰ ਨਾਲ ਦੇ 18 ਮਾਡਲ ਆ, 3,70,000।
370 ਕਿੰਨੇ ਦੇ ਦਈਏ?
ਕਿੰਨੇ ਦਾ?
ਕਿੰਨੇ ਦੇ ਦਈਏ?
340 ਦਾ।
3,25,000 ਦਾ ਦੇ ਦਾਂਗੇ, 25,000 ਦਾ।
3,25,000 ਦਾ, 3,25,000 ਦਾ, 45,000 ਰੁਪਇਆ ਮਾਨਤਾਨ ਹੋ ਜੂਗਾ ਟਰੈਕਟਰ ਦੇ ਵਿੱਚੋਂ। ਲੋਨ ਦੀ ਸੁਵਿਧਾ ਹੈਗੀ ਆ, ਪੁਰਾਣਾ ਤੁਹਾਡਾ ਵਿੱਚ ਕੱਟਿਆ ਜਾਊਗਾ। ਤੇ ਆ 50 ਹੁਣ ਤਾਂ ਜਿਵੇਂ ਕਹਦੀਏ ਬਣਾਉਣ ਵੇਲੇ ਪਹਿਲਾਂ ਪੁੱਛਣਾ ਪੈਂਦਾ ਵੀ ਹੈਗਾ ਕਿ ਗਿਆ ਇਹ
ਇਹ ਹੈਗਾ ਪੰਜ। ਬਿਲਕੁਲ ਬਿਲਕੁਲ ਬਿਲਕੁਲ। ਇਹ ਗੱਲ ਦੱਸ ਦੇਣਾ, ਗੁਣ ਕੋਈ ਮੰਨਦਾ ਹੁੰਦਾ, ਠੀਕ ਹੈ ਗੱਲ।
ਹੈਗਾ। ਸਹੀ ਗੱਲ ਹੈ ਤਾਂ।
100 ਬੰਦੇ ਦੀ ਲਾਈਨ ਚੋਂ ਨਾ ਇੱਕ ਜਾਂ ਦੋ ਹੀ ਮੰਨਣਗੇ, ਤੀਜਾ ਨਹੀਂ ਮੰਨਦਾ।
ਸਹੀ ਗੱਲ ਹੈ। ਨਹੀਂ ਮੰਨਦਾ, ਨਹੀਂ ਮੰਨਦਾ, ਨਹੀਂ ਮੰਨਦਾ,
ਇਹ ਗੱਲ ਤਾਂ ਸਤਨਾਮ ਆ। ਬਾਅਦ ਚ ਮੇਰੇ ਵਰਗਾ ਕਹਿੰਦਾ ਕਿ ਦੂਜੀ ਵਾਰ ਵੀਡੀਓ ਬਣਾਉਣਾ ਵੇ, ਸ਼ਰਮਾ ਵਿਕਿਆ ਕਿਆ ਵਿਕੇ,
ਬਣੀ ਨਹੀਂ ਗੱਲ।
ਸਤਨਾਮ ਵਿਕੇ ਨਹੀਂ ਕੋਈ ਵਿਕੇ। ਇੱਥੇ ਸੋਨਾਲੀਕਾ ਖੜਾ ਸੀ ਬਾਈ, ਆ ਮੈਸੀ ਖੜਾ ਸੀ ਇੱਥੇ, ਉਹ ਖੜਾ ਸੀ, ਉਹ ਮੇਰੇ ਮਾਮੇ ਦਾ ਮੁੰਡਾ ਲੈ ਗਿਆ ਵੀਰੇ, ਆਹ ਚਾਚੇ ਦਾ ਮੁੰਡਾ ਲੈ ਗਿਆ ਜੀ, ਉਹ ਕਿਰਾਏ ਤੇ ਵਗ ਗਿਆ, ਉਹ ਵੱਡੇ ਭਾਈ ਵੱਡਾ ਭਾਈ ਲੈ ਗਿਆ।
ਰਿਸ਼ਤੇਦਾਰ ਕਿਤੇ ਵਗ ਗਿਆ, ਉਹ ਕਿਰਾਏ ਤੇ ਵਗ ਗਿਆ।
ਵੱਡੇ ਭਾਈ ਕੋਲ ਕਿੱਥੇ ਆ?
ਹਾਂ,
ਉਹ ਗਿਆ ਹੋਇਆ ਕਿਤੇ ਲੈ ਕੇ।
ਇੱਥੇ ਹੀ ਆ ਸਾਰੇ, ਕੋਈ ਹੱਲ ਨਹੀਂ ਉਹਦੇ ਬਾਅਦ ਕੋਈ।
ਦੱਸੋ, ਇਹ ਨਹੀਂ ਗਲਤ ਆ, ਇਹ ਗਲਤ ਗੱਲ ਆ।
ਇਹਦਾ ਗੱਲ ਹੈਗੀ ਹੈ, ਸਹੀ ਗੱਲ ਹੈ, ਜ਼ਰੂਰੀ ਹੈ।
ਤੇਰੇ ਪਿੱਛੇ ਗਾਲਾਂ ਲੈਣਾ ਕਿ ਸ਼ਰਮਾ ਹੈ,
ਅੱਛਾ, ਸਹੀ ਗੱਲ ਹੈ।
ਪਤਾ ਨਾ ਤੈਨੂੰ, ਮਲੰਗ ਹੋ ਜਾਂਦਾ ਯਾਰ।
ਸਾਡੇ ਲਈ ਤਾਂ ਮਲੰਗ ਹੋ ਜਾਂਦੇ ਇਹ, ਹਕੀਕਤ ਹੈ ਇਹ।
ਸਹੀ ਗੱਲ ਆ ਵੀਰੇ। ਮੈਂ ਤੈਨੂੰ ਇੱਕ ਗੱਲ ਕਹਿਣਾ, ਠੀਕ ਹੈ ਗੱਲ, ਮੇਰੀਆਂ 100 ਵੀਡੀਓ ਪਾ ਦੇ, ਜੇ ਇੱਕ ਦਿਨ ਨਾ ਆਇਆ ਨਾ ਤੂੰ
ਹੂੰ ਹੂੰ ਹੂੰ
ਗਾਂਡੂ ਹੈ ਸਤਨਾਮ, ਬੇਕਾਰਾ ਫੁੱਦੂ ਬੰਦਾ।
100 ਕਣੋਂ ਬਾਲੀਆਂ ਪਾ ਦੇ ਜਾਏ,
ਠੀਕ ਹੈ ਗੱਲ, ਠੀਕ ਹੈ। ਚਲੋ ਛੱਡੋ ਯਾਰ।
ਉਹਦੇ ਤਾਂ ਹੋ ਜਾਂਦਾ।
13 ਮਾਡਲ, ਪੰਜਾਬ ਨੰਬਰ ਜੀ, ਰੁਪਈਏ ਦਾ ਰੁਪਈਆ ਟਰੈਕਟਰ ਆ, ਮੂਹਰਲਾ
ਮੂਹਰਲੇ ਟਾਇਰ ਲੱਗਿਆ ਜਹਾਜ਼ੀ, ਪਿਛਲੇ ਹੈਗੇ ਆ JK ਦੇ ਟਾਇਰ, ਟਾਇਰ ਹੈਗੇ ਆ ਚੰਗੇ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ ਦੇ ਵਿੱਚ ਆ ਤੇ ਇੰਜਨ ਹੈਗਾ ਓਕੇ ਰਿਪੋਰਟ ਇਹਦਾ, ਬੈਣ ਪੁੱਸੇ ਸ਼ਰਮਾ ਹੀ ਤੋਂ।
ਚੱਲ ਪਿਛਲੇ 85 ਪੈਸੇ ਟਾਇਰ ਹੈ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, 390 ਰੇਟ, ਪੰਜਾਬ ਨੰਬਰ।
ਠੀਕ ਹੈ, PV number ਦੇ ਵਿੱਚ ਆ ਟਰੈਕਟਰ, 13 ਮਾਡਲ ਆ ਤੇ ਡਿਮਾਂਡ ਇਹਦੀ ਰੱਖੀ ਆ 3,90,000 ਰੁਪਿਆ।
ਹਾਂਜੀ,
ਕਿੰਨੇ ਦਾ?
ਆ ਗੱਲ ਕਰੀ ਬਾਈ,
3,90,000। ਕਿੰਨੇ ਦਾ?
3,90,000 ਜਿੰਨੇ ਮਰਜ਼ੀ ਦੇ ਦੇ, ਗੱਲ ਕੀ ਕਰਦਾ ਤੂੰ ਹੈ?
3.5 ਲੱਖ ਦਾ। 3.5 ਲੱਖ ਕਿੰਨੇ ਦਾ ਫਿਰ?
ਕਿਉਂ 3.5 ਦਾ? 3 ਲੱਖ 3 3 3।
3,33,000।
3,33,000 ਸਾਰੇ ਤੀਏ।
ਠੀਕ ਹੈ, 3 ਲੱਖ।
3,33,333 ਰੁਪਏ 33 ਪੈਸੇ।
ਠੀਕ ਹੈ, ਇਹ ਤੋਂ ਫਿਰ ਮਾਨਤਾਨ ਜਿਵੇਂ ਕਹਿੰਦੇ 57,000 ਰੁਪਇਆ ਹੋ ਗਿਆ।
ਹੋ ਗਿਆ।
57,000 ਰੁਪਇਆ ਮਾਨਤਾਨ ਹੋ ਗਿਆ ਇਹਦੇ ਚੋਂ, 3,33,000 ਤਿੰਨ ਤੀਏ।
60 ਤਿੰਨ ਤੀਏ।
ਠੀਕ ਹੈ, ਤੇ ਅੱਗੇ ਆ ਗਿਆ ਜੀ ਮੈਸੀ 5245 ਮਹਾਨ।
ਨਹੀਂ, ਉਹ ਤਾਂ ਪੰਜ ਛੇ ਤੀਏ ਹੋ ਗਏ ਪੰਜ। ਕੋਕਾ ਵੀ ਸੀ ਬਾਈ, ਗੇਅਰ ਇੰਜਨ ਦਾ, ਰੁਪਈਏ ਦਾ ਰੁਪਈਆ ਸਤਨਾਮ ਜੀ ਟਰੈਕਟਰ ਆ।
ਠੀਕ ਹੈ, ਸਾਰਾ ਕੁਝ ਨਾਲ।
ਮੈਂ ਹਾਂ ਜਿੱਸਾ
ਇਹਦਾ ਜਿਵੇਂ ਕਹਿੰਦੀ ਯਾਰ ਹੋਰ ਵਪਾਰੀ ਨੂੰ ਪੁੱਛਣ ਦੀ ਲੋੜ ਪੈਂਦੀ ਹੁੰਦੀ ਆ, ਤੇ ਇਹਦਾ ਲਾ ਕੇ ਦੇ ਦਿੰਦਾ। ਇਹਦੀ ਤਾਂ ਕੀ ਲਾਉਣੀ ਐ ਇਹਨੇ, ਇਹ ਤਾਂ ਨਵੀਆਂ ਲਾ ਕੇ ਦੇ ਦਿੰਦਾ।
ਅੱਜ ਤਾਂ ਨਵੀਆਂ ਲਾ ਕੇ ਦਿੰਨੇ ਆ ਬਾਈ।
ਤੇ ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਰੰਗ ਪੇਂਟ ਦਾ ਟਰੈਕਟਰ ਪਿਆ ਓਰੀਜਨਲ ਆ।
ਰੁਪਈਆ ਹੀ ਆ ਸਤਨਾਮ ਗੇਅਰ ਇੰਜਨ ਦਾ ਤਾਂ।
ਠੀਕ ਹੈ, ਇੰਜਣ ਦਾ ਵੀ ਓਕੇ ਆ।
ਮੈਂ ਹਾਂ ਰੁਪਈਆ ਹੀ ਆ।
ਠੀਕ ਹੈ, ਇੰਜਣ ਦਾ ਵੀ ਰੁਪਈਏ ਆ। ਤੇ ਮਾਡਲ ਕਿੰਨਾ ਇਹ?
2003, 50 HP।
2003 model ਆ, 50 HP ਦੇ ਵਿੱਚ।
ਹਾਂ,
ਠੀਕ ਹੈ, 50 HP ਦੇ ਵਿੱਚ ਆ, ਤਿੰਨ ਮਾਡਲ ਆ। ਡਿਮਾਂਡ ਕਿੰਨੀ ਹੈ ਇਹਦੀ?
2.25।
2.25। ਕਿੰਨੇ ਦਾ?
ਤੂੰ ਹੀ ਕਰ ਦੇ ਕਿਰਪਾ।
190।
1,85,000 ਦਾ ਟਰੈਕਟਰ ਦੇ ਦੇ।
ਠੀਕ ਹੈ,
ਇਹ
1,85,000 ਦਾ।
ਮਹਿੰਗਾ ਤਾਂ ਨਹੀਂ
80 ਦੀ ਕਰਦੇ ਯਾਰ, ਕਿਉਂ 5 ਹਜ਼ਾਰ ਵਿੱਚ ਦਾ ਹੈ।
ਹੋ ਗਿਆ? ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਤੂੰ ਹੋ ਗਿਆ।
ਠੀਕ ਹੈ, 45,000 ਰੁਪਇਆ ਮਾਨਤਨ ਹੋ ਗਿਆ ਇਹਦੇ ਚੋਂ। ਤੇ ਆ 241, ਇਹਦਾ ਕੰਮ ਤਾਂ ਗਿਆ ਤਾਂ ਨਹੀਂ ਹਜੇ।
ਬੱਤ ਕੀ ਕਰਦਾ ਯਾਰ ਤੂੰ? ਇਹ ਤਾਂ ਜਮੇ ਹੀ ਨਵਾਂ ਪੁਰਜਾ।
ਠੀਕ ਹੈ, ਹੈਗਾ ਮਤਲਬ ਆਪਣੇ ਕੋਲ ਹਲੇ।
ਮੈਂ ਕਿਹਾ ਰੁਪਈਆ ਇਹਦਾ ਤਾਂ ਅੰਗੂਠਾ ਲਵਾ ਕੇ ਲੈ ਜੀ ਮੈਥੋਂ ਭਾਵੇਂ।
ਠੀਕ ਹੈ, 15 ਮਾਡਲ ਆ। ਠੀਕ ਹੈ, ਗੇਅਰ ਇੰਜਨ ਹੈਗਾ ਓਕੇ।
ਇਹਨਾਂ ਨਾ 20 21 ਵਰਗਾ ਬਾਈ, ਕੋਈ ਐਂ ਕਹਦੇ ਦੇਖੀ ਕੀ ਬਾਤ ਹੈ।
ਠੀਕ ਹੈ,
ਇਹਦਾ ਸ਼ੌਂਕੀ ਬੰਦਾ ਲੈ ਸਕਦਾ ਇਹਨੂੰ।
ਠੀਕ ਹੈ, 241 ਹੈ ਜੀ, 15 ਮਾਡਲ ਆ।
ਪਿਛਲੇ 95 ਤੋਂ 99 ਪੈਸੇ ਟਾਇਰ ਬੱਲਿਆ ਟਰੈਕਟਰ ਦੀ।
ਠੀਕ ਹੈ, ਟਾਇਰ ਪਏ ਆ ਪੂਰੇ ਚੰਗੇ, ਟਰੈਕਟਰ ਇੰਜਨ ਗੇਅਰ ਦਾ।
ਇੰਜਨ ਦਾ ਰੰਗ ਦੇਖ ਪਿਆ ਨਾ ਭੈਣ ਦਾ 21 22 ਵਰਗਾ ਜੀ।
ਠੀਕ ਹੈ, ਇਧਰਲੇ ਪਾਸੇ ਨੇ ਉਹਦੇ ਨਾਲ ਚੈੱਕ ਕਰਾਇਆ, ਇਧਰਲੇ ਫਿਰ ਰੰਗ ਪੇਂਟ ਦਾ ਯਾਰ ਸਾਰਾ ਜੈਨੂਅਨ ਪਿਆ ਟਰੈਕਟਰ।
15 ਮਾਡਲ ਆ।
ਡਿਮਾਂਡ ਹੈਗੀ ਆ 4,35,000, 15 ਮਾਡਲ ਆ, ਨੰਬਰ HR।
35,000, 4,35,500 ਰੁਪਇਆ।
ਠੀਕ ਹੈ, ਕਿੰਨੇ ਦਾ ਹੋ ਜੂ ਇਹ?
ਕਿੰਨੇ ਦੇ ਦਈਏ?
ਪੂਰੇ ਚਾਰ ਦਾ।
ਘੱਟ ਦੇ, ਘੱਟ ਦੇ।
ਅੱਛਾ, 3,85,000 ਦਾ, 15 50,000 ਰੁਪਇਆ ਮੰਗਦਾ ਨਿੱਕੇ ਟਰੈਕਟਰ ਦਾ।
3,85,000 ਹੋ ਗਿਆ।
ਹੋ ਗਿਆ। ਲੈ ਹਾਂ, 11 ਹੋ ਗਏ ਕਹੇ,
ਹੋ ਸਤਨਾਮ ਸੱਚ ਇੱਕ ਉਹ ਖੜਾ ਆ ਜਾ ਵੀਰਾ ਮਾੜਾ ਜਿਹਾ ਯਾਰ, ਇੱਕ ਮਿੰਟ, ਇੱਕ ਮਿੰਟ ਬੈਠੋ।
ਇੱਕ ਰਹਿ ਗਿਆ ਸੀ, ਖੜ ਜਾ ਕੇ। 735 ਕਿੰਨਾ ਮਾਡਲ ਆ?
ਇਹ ਵੀਰਾ 97 ਮਾਡਲ ਆ, ਪੰਜਾਬ ਨੰਬਰ ਆ, ਚਿੱਪ ਵਾਲੀ ਕਾਪੀ ਆ।
97 ਮਾਡਲ, ਪੰਜਾਬ ਨੰਬਰ, ਚੱਪ ਵਾਲੀ ਕਾਪੀ।
ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ, ਰੁਪਈਏ ਦਾ ਰੁਪਈਆ ਬਾਈ ਸਤਨਾਮ।
ਠੀਕ ਹੈ,
ਤੇ ਜਿਹੜੇ ਬੰਦੇ ਨੂੰ ਚਾਹੀਦਾ, ਬਹੁਤ ਵਧੀਆ ਟਰੈਕਟਰ ਹੈ।
ਵੀ ਆਮ ਯਾਰ ਖੇਤੀ 'ਚ ਇਹ ਮਰਦੇ ਨਹੀਂ, ਇੰਜਨ ਗੇਅਰ ਨੂੰ ਇਹਨੂੰ ਕੁਛ ਹੁੰਦਾ ਨਹੀਂ।
ਬਿਲਕੁਲ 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 ਸਹੀ ਆ।
ਸਵਰਾਜ ਆ ਜੀ 735, 97 ਮਾਡਲ, 1,35,000 ਰੁਪਏ ਡਿਮਾਂਡ ਆ।
1.35 ਇਹ ਆਪਾਂ ਸਵਾ ਦਾ ਕੱਟਿਆ ਸੀ, ਜਿਵੇਂ ਮਰਜ਼ੀ ਗੱਲ ਆ, ਘਾਟੇ ਨਹੀਂ ਦੇਵੇਂਗੇ, ਮੈਨੂੰ ਪਤਾ ਇਹ ਦੇ ਦੇ ਜਿਵੇਂ।
ਸਵਾ ਦਾ ਕੱਟਿਆ।
ਇੱਕ 15 ਦੇ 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 ਯਾਰ, ਹਾਂ ਨਹੀਂ ਆ।
ਦੇਤਾ ਜੀ, ਦੇਤਾ ਦੇਤਾ, ਲੈ ਜਾਓ ਬਾਈ, ਮਾੜਾ ਨਹੀਂ।
ਇੱਕ 15 ਚ ਹਾਂ ਨਹੀਂ ਆ ਯਾਰ, ਇੱਕ 15 ਦਾ ਟਰੈਕਟਰ ਲੈ ਜਾਓ, 20,000 ਮਾਨਤਾਨ ਹੋ ਜੂ। ਤੇ ਨੰਬਰ ਤੇਰਾ ਹੁਣ ਮੂੰਹ। ਠੀਕ ਹੈ, ਠੀਕ ਹੈ।
ਹੋਰ ਦੱਸੋ, ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਮੇਰਾ ਮੋਬਾਈਲ ਨੰਬਰ ਸਤਨਾਮ ਆ
88729 45145, 94788 45145।
ਤੇ ਮੇਰੀ ਲੋਕੇਸ਼ਨ ਵੀ
ਲੋਕੇਸ਼ਨ ਉਹਨੂੰ ਪਤਾ ਹੀ ਹੈ ਯਾਰ, ਤਲਵੰਡੀ ਸਾਬੋ ਹੀ ਹੁੰਦਾ ਇਹ ਤਾਂ।
ਤਲਵੰਡੀ ਸਾਬੋ, ਸਤਰਾਮਾ ਰੋਡ ਤੋਂ ਸੰਗਤ ਰੋਡ, 4 ਨੰਬਰ ਗਲੀ ਟੱਪ ਕੇ ਮੇਰਾ ਘਰ ਆ।
ਤੇ ਲੋਕੇਸ਼ਨ ਦਾ ਅੱਜ ਹੋਰ ਜਗ੍ਹਾ, ਲੋਕੇਸ਼ਨ ਦਾ ਇਹਦਾ ਹੋਰ ਜੁਗਾੜ ਅੱਜ ਕਰਕੇ ਜਾਵਾਂਗੇ ਯਾਰ, ਤੁਸੀਂ ਮੈਸੇਜ ਕਰੋ ਤੁਹਾਨੂੰ ਲੋਕੇਸ਼ਨ ਮਿਲ ਜੂ।
7 ਨੰਬਰ ਤੇ ਮੇਰਾ ਗਡਾਊਨ। ਪੱਕਾ ਹੀ ਕਰੋ, ਮੈਸੇਜ ਕਰੋ, ਸਿੱਧਾ ਤੁਹਾਡੇ ਕੋਲੇ ਪੁੱਜਿਆ ਕਰੂਗੀ ਹੁਣ।
ਉਹ ਜੁਗਾੜ ਤੁਹਾਡਾ ਕਰਕੇ ਜਾਵਾਂਗੇ ਅੱਜ।
ਠੀਕ ਹੈ ਗੱਲ? ਹਾਂ,
ਤੇ ਦੱਬ ਕੇ ਹੁਣ ਵੀਡੀਓ ਕਰ ਦਿਓ ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ।
ਵੀਰਵਾਰ ਨੂੰ ਸ਼ਾਮ ਤਾਈਂ ਨਵਾਂ ਸਟਾਕ ਆਪਣੇ ਕੋਲੇ ਆ ਰਿਹਾ।
ਠੀਕ ਹੈ,
ਠੀਕ ਹੈ ਗੱਲ, ਤੇ ਆਪਾਂ ਧੂੜ ਫੇਰ ਕੱਢਾਂਗੇ।
ਕੱਢ ਦਾਂਗੇ ਫਿਰ। ਤੇ ਦੱਬ ਕੇ ਕਰ ਦਿਓ ਸ਼ੇਅਰ। ਸੋ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਸਮਾਂ ਉਹਨਾਂ ਨੂੰ ਵੀ ਦੇਣਾ ਜਿਹੜੇ ਪਿੱਛੇ ਖੜੇ ਹੈਗੇ ਕਿ ਨਹੀਂ, ਉਹ ਝਾਕੀ ਜਾਂਦਾ ਹਜੇ, ਉਹਨਾਂ ਨੂੰ ਸਮਾਂ ਦੇਣਾ ਹਜੇ।
ਮਿਹਰਬਾਨੀ ਬਾਈ, ਠੀਕ। ਲੈ ਲੈ ਪਿੱਛੇ ਉਧਰ ਮਾਰੀ ਬੜਾ ਮੇਲਾ ਮੇਲਾ ਆ ਜਾ।
ਠੀਕ ਹੈ।
ਹਾਂਜੀ,
ਉਹ ਸ਼ਰਮਾ ਜੀ, ਦਰਸ਼ਨ ਕਰਨਾ ਭਰਾ ਤੁਹਾਡੇ ਕਿਤੇ 500 ਕਿਲੋਮੀਟਰ ਤੋਂ ਆ ਗਿਆ ਤੁਹਾਡੇ ਕੋਲ।
ਕਿਆ ਬਾਤ ਹੈ, ਕਿਆ ਬਾਤ।
ਪੁੱਛ ਪੁੱਛ ਕੇ, ਪੁੱਛ ਪੁੱਛ ਕੇ ਸ਼ਰਮਾ ਜੀ, ਸ਼ਰਮਾ ਜੀ ਮਿਲਣਾ।
ਮਹਿਲਾ ਮਹਿਲਾ ਬੈਠੋ। ਭਾਜੀ ਮੇਰੀ ਗੱਲ ਸੁਣੋ।